ਨੇ ਵੇਖੋ ਮੇਰਾ ਇਹ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਹਮੇਸ਼ਾ ਕਾਂਗਰਸ ਚੁਕਾਈ ਆ ਔਰ ਐਸ ਵਾਰ ਵੀ ਕਾਂਗਰਸ ਚਿੱਤ ਕੇ ਨਿਕਲੀ ਆ ਜਿਹੜੇ ਧੱਕੇ ਮਾਰਦੇ ਸੀ ਲੋਕਾਂ ਨੇ ਉਹਦਾ ਮੂੰਹ ਤੋੜਵਾ ਜਵਾਬ ਦਿੱਤਾ ਵੋਟਾਂ ਪਿਆਰ ਨਾਲ ਲਈਆਂ ਜਾਂਦੀਆਂ ਨੇ ਹੰਕਾਰ ਨਾਲ ਨਹੀਂ ਲਈਆਂ ਜਾਂਦੀਆਂ ਆਪਾਂ ਪਿਆਰ ਕੀਤਾ ਲੋਕਾਂ ਨੇ ਕੰਮ ਕੀਤਾ ਲੋਕਾਂ ਨੇ ਸਹਿਯੋਗ ਕੀਤਾ ਔਰ ਇਸੇ ਤਰ੍ਹਾਂ ਇਹਨਾਂ ਦਾ ਸੋਤ ਪਿੰਡ ਵਾਲਿਆਂ ਨੇ ਜਾਰੀ ਰੱਖਣਾ ਔਰ ਜਿਹੜੇ ਅਧੂਰੇ ਕੰਮ ਪਏ ਨੇ ਜਿਹੜਿਆ ਨੇ ਦੱਸੇ ਨੇ ਰਾਸ਼ਟਰ ਦਾ ਇਥੇ ਬਹੁਤ ਵੱਡਾ ਕਬਲਾ ਜਿਹੜੇ ਲੋਕੀ ਖੁੱਲ ਕੇ ਬੋਲ ਰਹੇ ਇਹਦੇ ਬਾਰੇ ਅੱਜ ਹੀ ਲਿਖ ਕੇ ਭੇਜਿਆ ਜਾਏਗਾ ਔਰ ਇਹਦੀ ਪ੍ਰੋਪਰ ਇਨਕਵਰੀ ਕੀਤੀ ਜਾਏਗੀ ਤੇ ਜਿਹੜਾ ਭਰਾਵਾ ਅੱਜ ਬੋਲਿਆ ਉਹਨਾਂ ਦੇ ਬਿਆਨ ਵੀ ਲਏ ਜਾਣਗੇ ਕਿ ਕਿੰਨੂ ਕਿੰਨੂ ਕੜ ਕੇ ਘੱਟ ਮਣੀਆ ਤੇ ਇਥੋਂ ਦੇ ਡਿਪੂ ਹੋਲਡਰ ਤੇ ਦਾ ਜਿਹੜਾ ਵੀ ਕੋਈ ਅਡਮ ਇਨਸਪੈਕਟਰ ਪੂਰੇ ਤੇ ਕਾਰਵਾਈ ਵੀ ਕਰਵਾਈਤੇ ਆਮਾਦੀ ਪਾਰਟੀ ਦੇ ਆਪਣੇ ਲੀਡਰਾਂ ਵੱਲੋਂ ਆਪਣੀ ਪਾਰਟੀ ਦਾ ਬੋਲ ਰਿਹਾ ਯਾਰ ਇਹ ਚੜੋ ਤੁਸੀਂ ਚੜੋ ਤੁਸੀਂ ਦੇਖਿਆ ਨਹੀਂ ਕਿ ਗੁਰਦਾਸਪੁਰ ਵਿੱਚ ਜਦੋਂ ਆਪਾਂ ਜਿੱਤ ਕੇ ਨਿਕਲੇ ਆ ਤੇ ਲੋਕਾਂ ਨੇ ਝਾੜੂ ਖਿਲਾਰ ਦਿੱਤਾ ਇਹ ਝਾੜੂ ਖਿਲਰ ਗਿਆ ਇਹਨਾਂ ਦੇ ਵਿੱਚ ਏਡੀ ਵੱਡੀ ਬਗਾਵਤ ਹੋਏਗੀ ਇਹ ਤਿੰਨ ਚਾਰ ਮਹੀਨਿਆਂ ਦੀ ਸਾਰੀ ਖੇੜ ਆ ਉਹਦੇ ਬਾਅਦ ਵੀ ਕਿਹੜਾ ਬੜਦਾ ਕੀ ਪੰਜਾਬ ਤੋਂ ਕੱਲ ਸਰਕਾਰ ਬਣੀ ਨਵੀਂ ਉਹਦੇ ਵਿੱਚ ਹਾਰੇ ਹੋਏ ਨਵੀਂ ਜਿਹੜਾ ਮੰਤਰੀ ਪਾਦੀ ਤੇ ਉਹ ਤਿੰਨ ਦਾ ਉਲਟ ਉਹਨਾਂ ਦਾ ਕੋਰਣਾ ਦਾ ਯਾਰ ਹੈਗਾ ਆਪਾਂ ਨੂੰ ਉਹਦੇ ਚ ਕੀ ਆ ਔਰ ਜਿਹੜੀ ਇੱਕ ਗੱਲ ਜ਼ਰੂਰ ਹੈ ਅਫਸੋਰਸਿਸ ਗੱਲ ਦਾ ਕਿ ਜਿਹੜੇ ਇਨੀ ਦੇਰ ਬੀਜੇਪੀ ਦੇ ਇੱਥੇ ਲੀਡਰ ਰਹੇ ਜਿਨ੍ਹਾਂ ਨੇ ਆਰਐਸਐਸ ਕਰਕੇ ਬੀਜੇਪੀ ਖੜੀ ਕੀਤੀ ਉਹਨਾਂ ਟੋਟਲ ਸਾਰੇ ਇਗਨੋਰ ਕਰ ਦਿੱਤਾ ਤੇ ਸਭ ਤੋਂ ਮਾੜੀ ਜਿਹੜੀ ਹੋਈ ਉਹ ਜਿਹੜਾ ਤੁਹਾਨੂੰ ਭਾਜਪਾ ਦਾ ਪ੍ਰਧਾਨ ਸੀ ਉਹਦੇ ਨਾਲ ਤੋਂ ਜਿੰਦੂ ਥੇਰ ਵੀ ਹੋਈ ਜੋ ਉਹਦੀ ਬੇਇੱਜ਼ਤੀ ਹੋਈ ਉਹਨੇ ਆਪਣੇ ਇਸ ਚੀਜ਼ ਤੇ ਉਸ ਮੁਸਿਬਾ ਦੇ ਨਾਲ ਇੱਕ ਮਹੀਨਾ ਜਿਹੜਾ ਪਹਿਲਾਂ ਕਾਂਗਰਸ ਛੱਡ ਕੇ ਉਹਥੇ ਜਾਂਦਾ ਉਹਨੂੰ ਮੰਤਰੀ ਬਣਾਇਆ ਜਾਂਦਾ ਜਿਹੜਾ 6 ਮਹੀਨਾ ਤੋਂ ਸਾਲ ਤੋਂ ਤੇ ਚੀਕਾ ਮਾਰਦਾ ਫਿਰਦਾ ਉਹਨੂੰ ਇੱਥੇ ਮੰਤਰੀ ਬਣਾਇਆ ਜਾਂਦਾ ਉਹਨੂੰ ਅਸਤੀਫਾ ਦੇ ਦੇਣਾ ਠੀਕ ਇੱਕ ਸੀਐਸਐਫ ਦੀ ਜਿਹੜੀ ਮਹਿਲਾ ਜਵਾਨ ਨੂੰ ਸਸਪੈਂਡ ਕੀਤਾ ਗਿਆ ਦੇਖੋ ਉਹਦੇ ਵਿੱਚ ਇੱਕ ਵਕਤ ਆਨੇ ਚਾਹੁੰਦਾ ਕਿ ਜੋ ਠੰਗਣਾ ਰਨੌਥ ਨੇ ਜੋ ਪਹਿਲਾ ਬੋਲਦੀ ਰਹੀ ਜੋ ਮਹਾਤਮਾ ਗਾਂਧੀ ਬਾਰੇ ਬੋਲੀ ਜੋ ਸਾਰੇ ਪੰਜਾਬ ਦੇ ਲੋਕਾਂ ਲਈ ਇੱਕਿਆ ਤੇ ਖਾਲਸਤਾਨੀ ਅਤਵਾਦੀ ਨੇ ਤੇ ਇਹ ਖੰਗਣਾ ਰਣੋਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੇਸ ਰਜਿਸਟਰ ਕਰਨਾ ਚਾਹੀਦਾ ਕਿ ਇਹਨੇ ਤੋਹਫੀ ਕੀਤੀ ਆ ਪੰਜਾਬੀਆਂ ਦੀ ਔਰ ਜਿਹੜੀ ਹਮੇਸ਼ਾ ਜਿਹੜੀ ਪੰਜਾਬੀ ਨੇ ਸੈ ਉਹ ਸਿੱਖ ਨੇ 크ਿਸਚਨ ਨੇ ਹਿੰਦੂ ਨੇ ਜੋ ਵੀ ਨੇ ਇਹ ਬੜੇ ਇੱਕ ਸੈਕੂਲਰ ਕੌਮ ਹੈ ਜਿਹੜੀ ਕਦੇ ਵੀ ਇਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਰੱਖਦੇ ਤੇ ਮੇਰੇ ਖਿਆਲ ਚ ਕੰਗਣਾ ਰਣੌਤਾ ਦਿਮਾਗੀ ਤਵਾਜਨ ਜਿਹੜਾ ਉਹ ਹਿਲ ਗਿਆ ਤੇ ਗਵਰਨਮੈਂਟ ਆਫ ਇੰਡੀਆ ਨੂੰ ਉਹਦਾ ਜਲਦੀ ਤੇ ਇਲਾਜ ਜਿਹੜਾ ਉਹਨੂੰ ਕਰਉਣਾ ਚਾਹੀਦਾ ਹੈ। ਅੰਦਵ ਸਾਹਿਬ ਤੁਸੀਂ ਐਮਪੀ ਜੀ ਤੇ ਜਿਹੜੇ ਇਸ ਵੇਲੇ ਬੇਰੁਜ਼ਗਾਰੀਆਂ ਇਹਦੇ ਜਾ ਕੇ ਗੱਲ ਕਰਾਂਗੇ। ਪ੍ਰਧਾਨ ਮੰਤਰੀ ਨੇ ਕਿਹਾ ਸੀ ਤੇ 2 ਕਰੋੜ ਨੌਕਰੀ ਦਵਾਂਗੇ ਉਹਦੇ ਤੋਂ ਮੁੱਕ ਗਿਆ। ਉਹਦੇ ਜਾ ਕੇ ਕਹਾਂਗੇ ਕਿ ਜੋ ਵਾਅਦੇ ਕੀਤੇ ਨੇ 20 ਕਰੋੜ ਨੌਕਰੀ ਇਹ ਜਲਦੀ ਦਿੱਤੀ